ਤੂੰ ਕਾਲੀ ਏ, ਤੂੰ ਏਦਾਂ ਏ, ਸਾਬਣ ਘੱਟ ਲਾਇਆ ਕਰ, ਤੂੰ ਕਿਹੜਾ ਗੋਰੀ ਹੋ ਜਾਣਾ ਏ, ਇਦਾਂ ਦੇ। ਈਵਨ ਕਿ ਖੁਦ ਮੇਰੇ ਪੇਰੈਂਟਸ ਤੱਕ ਮੈਨੂੰ ਬੁਲੀ ਕਰ ਦਿੰਦੇ ਸੀ ਮੇਰੇ ਰੰਗ ਰੂਪ ਨੂੰ ਲੈ ਕੇ, ਬਟ ਅੱਜ ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਮੇਰੇ ਵਿੱਚ ਕਮੀ ਹੈ ਜਿਹੜਾ ਮੈਨੂੰ ਬਾਰ-ਬਾਰ ਸਾਰਿਆਂ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ। ਅਗਰ ਕੋਈ ਹੋਰ ਇਸ ਚੀਜ਼ ਕਰ ਰਿਹਾ ਹੈ, ਇਸ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ ਹੈ, ਤਾਂ ਉਹਨੂੰ ਮਨਾ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਪਰਿਵਾਰਾਂ ਦੇ ਨਾਲ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਮੋਮ ਔਨ ਕਲਾਊਡ ਨਾਈਨ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੁਝ ਅਜਿਹੀਆਂ ਅੱਠ ਗੱਲਾਂ ਜਿਹੜੀਆਂ ਸਾਨੂੰ ਕਦੀ ਵੀ ਆਪਣੇ ਬੱਚਿਆਂ ਨੂੰ ਨਹੀਂ ਕਹਿਣੀਆਂ ਚਾਹੀਦੀਆਂ। ਅਸੀਂ ਗੁੱਸੇ ਦੇ ਵਿੱਚ ਆ ਕੇ ਕੁਝ ਵੀ ਉਹਨਾਂ ਨੂੰ ਬੋਲ ਦਿੰਨੇ ਹਾਂ, ਬਟ ਉਸ ਟਾਈਮ ਤੇ ਉਹਨਾਂ ਦੀ ਮਾਨਸਿਕਤਾ ਤੇ ਕੀ ਅਸਰ ਪੈਂਦਾ, ਇਸ ਬਾਰੇ ਅਸੀਂ ਨਹੀਂ ਸੋਚਦੇ। ਦੋ ਹਜ਼ਾਰ ਅੱਠ ਦੇ ਵਿੱਚ American Administration of Children and Families ਦੇ ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਕੋਲ ਪੰਜਾਹ ਹਜ਼ਾਰ ਕੇਸ ਦਰਜ ਹੋਏ ਸੀ ਇਮੋਸ਼ਨਲ ਅਬਿਊਜ਼, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੁੱਟਮਾਰ ਨਹੀਂ ਸੀ, ਬਸ ਗੱਲਾਂ ਬਾਤਾਂ, ਕੁਝ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਕਿ ਬੱਚਿਆਂ ਦੇ ਲਈ ਹਾਰਸ਼ ਹੋਣ, ਨੁਕਸਾਨਦੇਹ ਹੋਣ। ਸੋ ਅਸੀਂ ਗੁੱਸੇ ਵਿੱਚ ਆ ਕੇ ਕਈ ਵਾਰੀ ਇਦਾਂ ਦੇ ਸ਼ਬਦ ਬੋਲ ਦਿੰਦੇ ਹਾਂ ਜਿਨ੍ਹਾਂ ਦਾ ਅਸਰ ਉਮਰ ਭਰ ਬੱਚਿਆਂ ਦੇ ਉੱਪਰ ਰਹਿੰਦਾ ਏ। ਅਜਿਹੀਆਂ ਅੱਠ ਗੱਲਾਂ ਬਾਰੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਚਲੋ ਆਓ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਰੀਰਕ ਦਿੱਖ ਨੂੰ ਲੈ ਕੇ ਟਿੱਪਣੀਆਂ, ਜਿਹਨੂੰ ਬੁਲੀ ਕਰਨਾ ਬੋਲਦੇ ਹਾਂ ਅੱਜ ਦੀ ਲੈਂਗੁਏਜ ਦੇ ਵਿੱਚ। ਪੁਰਾਣੇ ਜ਼ਮਾਨੇ ਵਿੱਚ ਤਾਂ ਇਦਾਂ ਬੁਲਿੰਗ ਕਰਨਾ ਜਾਂ ਕੁਝ ਇਦਾਂ ਦਾ ਵਰਡ ਨਹੀਂ ਸੀ ਚੱਲਦੇ। ਮੇਰਾ ਖੁਦ ਦਾ ਐਕਸਪੀਰੀਅੰਸ ਹੈ ਕਿ ਮੈਨੂੰ ਖੁਦ ਨੂੰ ਸਰੀਰਕ ਬਣਤਰ ਨੂੰ ਲੈ ਕੇ, ਰੰਗ ਰੂਪ ਨੂੰ ਲੈ ਕੇ ਕਾਫੀ ਤਰ੍ਹਾਂ ਦੀਆਂ ਟਿੱਪਣੀਆਂ ਸੁਣਨੀਆਂ ਪੈਂਦੀਆਂ ਸਨ। ਜਿੱਦਾਂ ਮੇਰੇ ਰੰਗ ਰੂਪ ਨੂੰ ਲੈ ਕੇ ਕਾਫੀ ਟਿੱਪਣੀਆਂ ਕਰਨੀ ਕਰਦੇ ਸੀ, ਤੂੰ ਕਾਲੀ ਏ, ਤੂੰ ਏਦਾਂ ਏ, ਸਾਬਣ ਘੱਟ ਲਾਇਆ ਕਰ, ਤੂੰ ਕਿਹੜਾ ਗੋਰੀ ਹੋ ਜਾਣਾ ਏ, ਇਦਾਂ ਦੇ। ਈਵਨ ਕਿ ਖੁਦ ਮੇਰੇ ਪੇਰੈਂਟਸ ਤੱਕ ਮੈਨੂੰ ਬੁਲੀ ਕਰ ਦਿੰਦੇ ਸੀ ਮੇਰੇ ਰੰਗ ਰੂਪ ਨੂੰ ਲੈ ਕੇ, ਬਟ ਅੱਜ ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਬਟ ਉਸ ਚੀਜ਼ ਦਾ ਬੱਚਿਆਂ ਦੀ ਮਾਨਸਿਕਤਾ ਤੇ ਬਹੁਤ ਹੀ ਜ਼ਿਆਦਾ ਗਹਿਰਾ ਅਸਰ ਪੈਂਦਾ ਹੈ। ਬੱਚੇ ਦਾ ਪੂਰਾ ਫੋਕਸ ਉਸ ਚੀਜ਼ ਵੱਲ ਚੱਲ ਜਾਂਦਾ ਹੈ ਕਿ ਮੈਂ ਇਸ ਦੂਜੇ ਬੱਚਿਆਂ ਨਾਲੋਂ ਘੱਟ ਹਾਂ, ਮੇਰੇ ਵਿੱਚ ਕਮੀ ਹੈ ਜਿਹੜਾ ਮੈਨੂੰ ਬਾਰ-ਬਾਰ ਸਾਰਿਆਂ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ। ਸੋ ਕਦੇ ਵੀ ਆਪਣੇ ਬੱਚੇ ਦੀ ਸਰੀਰਕ ਦਿੱਖ ਨੂੰ ਲੈ ਕੇ ਉਹਨੂੰ ਟਿੱਪਣੀਆਂ ਨਾ ਕਰੋ। ਅਗਰ ਕੋਈ ਹੋਰ ਇਸ ਚੀਜ਼ ਕਰ ਰਿਹਾ ਹੈ, ਇਸ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ ਹੈ, ਤਾਂ ਉਹਨੂੰ ਮਨਾ ਕਰੋ, ਕਿਉਂਕਿ ਇਹ ਚੀਜ਼ ਬੱਚੇ ਦੀ ਮਾਨਸਿਕਤਾ ਤੇ ਬਹੁਤ ਹੀ ਗਹਿਰਾ ਅਸਰ ਪਾਉਂਦੀ ਹੈ ਤੇ ਭਵਿੱਖ ਦੇ ਵਿੱਚ ਉਹਦੇ confidence ਨੂੰ ਕਾਫੀ ਹੱਦ ਤੱਕ ਘੱਟ ਕਰ ਦਿੰਦੀ ਹੈ। ਅਗਲਾ ਪੁਆਇੰਟ ਹੈ ਖਿਝਾਉਣ ਵਾਲੇ ਸੁਝਾਅ। ਅਕਸਰ ਅਸੀਂ ਬੱਚਿਆਂ ਨੂੰ ਕਹਿੰਦੇ ਆ, ਤੈਨੂੰ ਖਾਣਾ ਨਹੀਂ ਆਉਂਦਾ, ਤੈਨੂੰ ਬਹਿਣਾ ਨਹੀਂ ਆਉਂਦਾ, ਤੈਨੂੰ ਤੁਰਨਾ ਨਹੀਂ ਆਉਂਦਾ, ਤੈਨੂੰ ਇਹ ਨਹੀਂ ਕਰਨਾ ਆਉਂਦਾ, ਤੈਨੂੰ ਉਹ ਨਹੀਂ ਕਰਨਾ ਆਉਂਦਾ। ਹਮੇਸ਼ਾ ਉਹਨਾਂ ਦੇ ਪਿੱਛੇ ਅਸੀਂ ਇਸ ਚੀਜ਼ ਨੂੰ ਲੈ ਕੇ ਚੜੇ ਰਹਿੰਦੇ ਹਾਂ। ਇਸ ਚੀਜ਼ ਨਾਲ ਕੀ ਹੁੰਦਾ ਹੈ ਕਿ ਬੱਚੇ ਦੇ ਉੱਤੇ ਹਮੇਸ਼ਾ ਇੱਕ ਡਰ ਬਣਿਆ ਰਹਿੰਦਾ ਹੈ। ਉਹ ਹਮੇਸ਼ਾ ਡਰ ਦੇ ਵਿੱਚ ਜੀਣਾ ਸ਼ੁਰੂ ਕਰ ਦਿੰਦਾ ਹੈ ਕਿ ਮੇਰੇ ਤੋਂ ਕਿਤੇ ਆਹ ਗਲਤ ਨਾ ਹੋ ਜਾਏ, ਮੇਰੇ ਤੋਂ ਕਿਤੇ ਆਹ ਗਲਤ ਨਾ ਹੋ ਜਾਏ। ਘਰ ਵਿੱਚ ਕੋਈ ਗੈਸਟ ਆ ਰਹੇ ਨੇ, ਕੋਈ ਪ੍ਰਾਹੁਣੇ ਆ ਰਹੇ ਨੇ, ਉਹ ਪਹਿਲਾਂ ਹੀ ਉਹਦੇ ਮਨ ਦੇ ਵਿੱਚ ਇਹ ਚੀਜ਼ ਚੱਲਣੀ ਸ਼ੁਰੂ ਹੋ ਜਾਂਦੀ ਕਿ ਹੁਣ ਤਾਂ ਮਾਂ ਪਿਓ ਨੇ ਮੇਰੀ ਬੇਇੱਜ਼ਤੀ ਕਰ ਹੀ ਦੇਣੀ ਇਹਨਾਂ ਦੇ ਸਾਹਮਣੇ।
ਤੇ ਉਹਦੀ ਜਦੋਂ ਏਦਾਂ ਹਮੇਸ਼ਾ ਤੁਹਾਡੇ ਵੱਲੋਂ ਬੇਇੱਜ਼ਤੀ ਕੀਤੀ ਜਾਂਦੀ, ਤੇ ਬੱਚਾ ਕੀ ਕਰਦਾ? ਉਹ ਯੂਜ਼ ਟੂ ਹੋ ਜਾਂਦਾ ਉਸ ਬੇਇੱਜ਼ਤੀ ਦਾ। ਘਰ ਵਿੱਚ ਤਾਂ ਇਹ ਚੀਜ਼ ਹੁੰਦੀ ਹੈ, ਬਟ ਜਦੋਂ ਉਹ ਬਾਹਰ ਜਾਂਦਾ ਹੈ, ਵੱਡਾ ਹੁੰਦਾ ਹੈ, ਤੇ ਇਹ ਚੀਜ਼ ਫਿਰ ਉੱਥੇ ਜਿਹੜੇ ਕੰਮ ਆ ਉਹ ਜ਼ਿਆਦਾ ਖਰਾਬ ਹੋ ਜਾਂਦਾ ਹੈ। ਜਦੋਂ ਬੱਚੇ ਨੂੰ ਬੇਇੱਜ਼ਤੀ ਦੀ ਆਦਤ ਪੈ ਜਾਂਦੀ ਹੈ, ਫਿਰ ਉਹ ਚੀਜ਼ਾਂ ਜ਼ਿਆਦਾ ਖਰਾਬ ਹੁੰਦੀਆਂ ਨੇ। ਉਹਨੂੰ ਹਮੇਸ਼ਾ ਕਨਸਟੈਂਟ ਇੱਕ ਡਰ ਬਣਿਆ ਰਹਿੰਦਾ ਹੈ ਅਹ ਆਪਣੇ ਕੰਮਾਂ ਨੂੰ ਲੈ ਕੇ ਕਿ ਮੈਂ ਆਹ ਕੰਮ ਕਿੱਦਾਂ ਕਰਦਾ ਵਾਂ, ਮੈਂ ਕਿੱਦਾਂ ਖਾਂਦਾ ਵਾਂ, ਮੈਂ ਕਿੱਦਾਂ ਬਹਿੰਦਾ ਵਾਂ, ਮੈਂ ਕਿੱਦਾਂ ਤੁਰਦਾ ਵਾਂ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਬੱਚਿਆਂ ਦੇ ਨਾਲ ਕਦੀ ਨਾ ਕਰੋ। ਬੱਚੇ ਦੀ ਹੋਂਦ ਨੂੰ ਸੱਟ ਮਾਰਨੀ, ਇਹਦੇ ਨਾਲੋਂ ਤੇ ਤੂੰ ਜੰਮਦਾ ਹੀ ਨਾ, ਤੂੰ ਜੰਮਦਾ ਹੀ ਕਿਉਂ ਨਹੀਂ ਮਰ ਗਿਆ, ਤੈਨੂੰ ਤੇ ਆਪਣੀ ਔਲਾਦ ਕਹਿੰਦਿਆਂ ਵੀ ਸ਼ਰਮ ਆਉਂਦੀ ਆ। ਅਕਸਰ ਸਾਡੇ ਜਿਹੜੇ ਮਿਡਲ ਕਲਾਸ ਫੈਮਲੀਜ਼ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਰੈਗੂਲਰ ਹੀ ਚੱਲਦੀਆਂ ਰਹਿੰਦੀਆਂ ਨੇ। ਮਾਂ-ਪਿਓ ਕੀ ਕਰਦੇ ਨੇ? ਆਪਣੀ ਫਰਸਟ੍ਰੇਸ਼ਨ ਜਿਹੜੀ ਉਹ ਬੱਚਿਆਂ ਦੇ ਉੱਪਰ ਕੱਢਦੇ ਨੇ। ਜਿਹੜੀਆਂ ਚੰਗੀਆਂ ਫੈਮਲੀਜ਼ ਨੇ, ਉਹਨਾਂ ਵਿੱਚ ਤੇ ਇਹ ਗੱਲ ਕਿਤੇ ਕਿਤੇ ਕਦਾਈ ਨਾਰਮਲ ਹੋਏਗੀ, ਕਦੀ ਕਿਸੇ ਨੇ ਕਹਿ ਦਿੱਤੀ ਹੋਏਗੀ ਪੇਰੈਂਟਸ ਨੇ ਆਪਣੇ ਬੱਚੇ ਨੂੰ, ਤੇ ਬੱਚੇ ਨੂੰ ਯਾਦ ਵੀ ਨਹੀਂ ਹੋਊਗੀ, ਜਾਂ ਇੱਕ ਅੱਧੀ ਵਾਰੀ ਕਹੀ ਹੋਊਗੀ ਤੇ ਭੁੱਲ ਵੀ ਗਈ ਹੋਊਗੀ। ਬਟ ਜਿਹੜੀਆਂ ਮਿਡਲ ਕਲਾਸ ਫੈਮਲੀਜ਼ ਨੇ, ਜਿੱਥੇ ਬਹੁਤੇ ਲੋਕੀ ਪੜ੍ਹੇ ਲਿਖੇ ਨਹੀਂ ਨੇ, ਉੱਥੇ ਇਹ ਚੀਜ਼ਾਂ ਆਮ ਹੀ ਦੇਖਣ ਨੂੰ ਮਿਲਦੀਆਂ ਨੇ। ਪੇਰੈਂਟਸ ਜਿਹੜੇ ਨੇ ਆਪਣੀ ਫਰਸਟ੍ਰੇਸ਼ਨ ਬੱਚਿਆਂ ਦੇ ਉੱਪਰ ਕੱਢਦੇ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਹਾਰਸ਼ ਵਰਡ ਬੋਲਦੇ ਨੇ। ਸੋ ਤੁਸੀਂ ਖੁਦ ਸੋਚ ਕੇ ਦੇਖੋ ਕਿ ਇਸ ਤਰ੍ਹਾਂ ਦੇ ਸ਼ਬਦਾਂ ਦਾ ਬੱਚੇ ਦੇ ਉੱਤੇ ਕੀ ਅਸਰ ਹੋਏਗਾ। ਉਸਨੂੰ ਸਮਾਜ ਦੇ ਵਿੱਚ ਆਪਣੀ ਹੋਂਦ ਹੀ ਨਜ਼ਰ ਨਹੀਂ ਆਵੇਗੀ। ਉਹਨੂੰ ਤੇ ਇਹ ਲੱਗੇਗਾ ਕਿ ਮੇਰਾ ਤੇ ਦੁਨੀਆ ਦੇ ਉੱਤੇ ਆਉਣ ਦਾ ਫਾਇਦਾ ਹੀ ਕੀ ਹੈ, ਮੈਂ ਇੱਥੇ ਕਰ ਹੀ ਕੀ ਰਿਹਾ ਵਾਂ, ਇਹਦੇ ਤੇ ਸੱਚੀ ਇਹ ਤੋਂ ਚੰਗਾ ਮੈਂ ਮਰ ਹੀ ਜਾਵਾਂ ਤੇ ਚੰਗਾ। ਫਿਰ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਬੱਚੇ ਕੀ ਕਰਦੇ ਨੇ? ਉਹ ਬਾਹਰ ਜਾਂਦੇ ਨੇ, ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਸੁਸਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਸਿਚੁਏਸ਼ਨ ਅੱਗੇ ਜਾ ਕੇ ਹੋਰ ਜ਼ਿਆਦਾ ਖਰਾਬ ਹੁੰਦੀਆਂ ਨੇ। ਅਗਲਾ ਪੁਆਇੰਟ ਹੈ ਕਿ ਤੂੰ ਬੋਝ ਹੈ, ਬੱਚੇ ਨੂੰ ਇਹ ਅਹਿਸਾਸ ਕਰਾਉਣਾ। ਬੱਚੇ ਨੂੰ ਕਦੀ ਵੀ ਉਹਦੇ ਖਰਚਿਆਂ ਨੂੰ ਲੈ ਕੇ ਸਾਨੂੰ ਉਸਨੂੰ ਗੱਲਾਂ ਨਹੀਂ ਸੁਣਾਉਣੀਆਂ ਚਾਹੀਦੀਆਂ ਕਿ ਤੇਰੇ ਤੇ ਤਾਂ ਅਸੀਂ ਖਰਚਾ ਹੀ ਬਹੁਤ ਕਰਦੇ ਹਾਂ, ਤੇਰੀ ਤੇ ਪੜ੍ਹਾਈ ਤੇ ਬੜਾ ਖਰਚ ਹੁੰਦਾ ਵਾ, ਤੇਰੇ ਤੇ ਡੇਲੀ ਦੇ ਰੋਜ਼ ਬੜੇ ਖਰਚੇ ਨੇ। ਇਦਾਂ ਦੀ ਗੱਲਾਂ ਉਹਨੂੰ ਕਦੀ ਨਾ। ਉਹ ਤੁਹਾਡਾ ਬੱਚਾ ਹੈ, ਤੁਸੀਂ ਉਹਦੇ ਤੇ ਖਰਚਾ ਕਰਨਾ, ਕਿਸੇ ਨੇ ਬਾਹਰੋਂ ਆ ਕੇ ਉਹਦੇ ਤੇ ਖਰਚਾ ਨਹੀਂ ਕਰਨਾ। ਸਗੋਂ ਏਦਾਂ ਤੁਸੀਂ ਬੱਚੇ ਨੂੰ ਕਹੋਗੇ, ਉਹਨੂੰ ਉਸ ਚੀਜ਼ ਦਾ ਅਹਿਸਾਸ ਹੋਊਗਾ ਕਿ ਸ਼ਾਇਦ ਮੈਂ ਇਹਨਾਂ ਦਾ ਖਰਚਾ ਕਰਵਾ ਰਿਹਾ, ਮੇਰੇ ਕਰਕੇ ਇਹਨਾਂ ਦਾ ਗੁਜ਼ਾਰਾ ਨਹੀਂ ਘਰ ਦਾ ਚੱਲਦਾ। ਸੋ ਇਦਾਂ ਦੀਆਂ ਗੱਲਾਂ ਕਹਿਣ ਨਾਲੋਂ ਚੰਗਾ ਤੁਸੀਂ ਆਪਣੇ ਬੱਚੇ ਨੂੰ ਇਹ ਚੀਜ਼ ਸਮਝਾਓ ਕਿ ਬੇਟਾ, ਆਹ ਚੀਜ਼ ਤੈਨੂੰ ਅਸੀਂ ਲੈ ਕੇ ਦਿੱਤੀ ਹੈ, ਅਸੀਂ ਇੰਨਾ ਹੀ ਅਫੋਰਡ ਕਰ ਸਕਦੇ ਹਾਂ, ਇਹਦੇ ਵਿੱਚ ਹੀ ਤੈਨੂੰ ਗੁਜ਼ਾਰਾ ਕਰਨਾ ਪਵੇਗਾ। ਉਹਨੂੰ ਸ਼ੁਰੂ ਤੋਂ ਹੀ ਇਸ ਚੀਜ਼ ਦੀ ਆਦਤ ਪਾਓ ਕਿ ਸਾਡੇ ਘਰ ਦਾ ਮਾਹੌਲ ਏਦਾਂ ਵਾ, ਸਾਡੇ ਘਰ ਦਾ ਸਰਕਲ ਏਦਾਂ ਚੱਲਦਾ ਹੈ, ਸਾਡਾ ਗੁਜ਼ਾਰਾ ਏਦਾਂ ਚੱਲਦਾ ਵਾ, ਤੇ ਆਪਾਂ ਜੋ ਜੋ ਚੀਜ਼ਾਂ ਅਫੋਰਡ ਕਰਦੇ ਆਪਾਂ ਤੈਨੂੰ ਜ਼ਰੂਰ ਲੈ ਕੇ ਦਵਾਂਗੇ, ਆਪਣੀ ਪਹੁੰਚ ਤੋਂ ਬਾਹਰ ਅਸੀਂ ਚੀਜ਼ ਨਹੀਂ ਲੈ ਕੇ ਦੇ ਸਕਦੇ। ਸੋ ਬੱਚਾ ਇਸ ਚੀਜ਼ ਨੂੰ ਜ਼ਰੂਰ ਸਮਝਦਾ ਹੈ, ਬਟ ਉਹਨੂੰ ਤਰੀਕੇ ਨਾਲ ਉਹਨੂੰ ਸ਼ੁਰੂ ਤੋਂ ਉਹਦੀ ਪੈਰੈਂਟਿੰਗ ਦੇ ਵਿੱਚ ਇਹ ਚੀਜ਼ਾਂ ਪਾਈਆਂ ਜਾਣ।
ਹੋਰਨਾਂ ਬੱਚਿਆਂ ਦੇ ਨਾਲ ਤੁਲਨਾ। ਇਹ ਵੀ ਚੀਜ਼ ਸਾਡੇ ਘਰਾਂ ਦੇ ਵਿੱਚ ਆਮ ਦੇਖੀ ਜਾਂਦੀ ਹੈ ਕਿ ਆਪਣੇ ਬੱਚਿਆਂ ਦਾ comparison ਅਸੀਂ ਦੂਸਰੇ ਬੱਚਿਆਂ ਦੇ ਨਾਲ ਕਰਦੇ ਹਾਂ। ਅਸੀਂ ਉਹਨੂੰ ਹਮੇਸ਼ਾ ਕਹਿੰਦੇ ਹਾਂ, ਆਪਣੀ ਭੂਆ ਦੀ ਕੁੜੀ ਵੱਲ ਦੇਖ, ਆਪਣੀ ਮਾਸੀ ਦੇ ਮੁੰਡੇ ਵੱਲ ਦੇਖ, ਆਪਣੇ ਮਾਮੇ ਦੇ ਮੁੰਡੇ ਵੱਲ ਦੇਖ, ਉਹ ਕਿੰਨਾ ਪੜ੍ਹੀ ਜਾਂਦਾ, ਉਹਦੀ ਸਿਲੈਕਸ਼ਨ ਹੋ ਗਈ ਆ, ਤੂੰ ਕੀ ਕਰੀ ਜਾਂਦਾ, ਤੇਰੇ ਨੰਬਰ ਘੱਟ ਆ ਗਏ, ਤੇਰੀ ਸਿਲੈਕਸ਼ਨ ਨਹੀਂ ਹੋਈ। ਇਦਾਂ ਦੀਆਂ ਟਿੱਪਣੀਆਂ ਬੱਚਿਆਂ ਨੂੰ ਨਾ ਕਰਿਆ ਕਰੋ। ਇਹਨੂੰ ਅਨਹੈਲਦੀ comparison ਕਹਿੰਦੇ ਆ। ਅਨਹੈਲਦੀ comparison ਕਦੀ ਵੀ ਆਪਣੇ ਬੱਚੇ ਦਾ ਨਾ ਕਰੋ, ਹਮੇਸ਼ਾ ਉਹਦਾ ਹੈਲਦੀ comparison ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ ਨਾਲ ਕੀ ਹੁੰਦਾ ਕਿ ਜਵਾਕ ਨੂੰ ਸਭ ਤੋਂ ਜ਼ਿਆਦਾ ਵੱਟ ਚੜ੍ਹਦਾ ਫਿਰ ਉਸੇ ਬੱਚੇ ਦੇ ਉੱਤੇ ਕਿ ਇਹਦੇ ਕਰਕੇ ਮੈਨੂੰ ਇੰਨੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਦੂਜਾ, ਉਹਦੇ ਸੰਬੰਧ ਖਰਾਬ ਹੁੰਦੇ ਨੇ ਆਪਣੇ ਰਿਸ਼ਤੇਦਾਰੀ ਦੇ ਵਿੱਚ। ਤੁਸੀਂ ਕੀ ਕੀਤਾ, ਇਦਾਂ ਦਾ ਅਨਹੈਲਦੀ comparison ਕਰਕੇ ਉਹਦੇ ਦਿਮਾਗ ਦੇ ਵਿੱਚ ਇੱਕ ਪੈਟਰਨ ਪਾਤਾ ਕਿ ਉਹ ਤਾਂ ਪਿੱਛੇ ਹੈਗਾ ਵਾ, ਬਾਕੀਆਂ ਨਾਲੋਂ ਘੱਟ ਵਾ, ਇਹ ਕੰਮ ਨਹੀਂ ਕਰ ਸਕਦਾ। ਅੱਗੇ ਜਾਊਗਾ, ਕਾਲਜ ਜਾਊਗਾ, ਯੂਨੀਵਰਸਿਟੀ ਵਿੱਚ ਜਾਊਗਾ, ਉੱਥੇ ਉਹ ਹਮੇਸ਼ਾ ਆਪਣੇ ਆਪ ਨੂੰ ਦੂਜੇ ਬੱਚਿਆਂ ਦੇ ਨਾਲੋਂ ਘੱਟ ਹੀ ਸਮਝੇਗਾ। ਕਦੀ ਵੀ ਉਹਦੇ ਵਿੱਚ ਉਹ ਚੀਜ਼ ਨੂੰ ਲੈ ਕੇ confidence ਨਹੀਂ ਆਊਗਾ ਕਿਸੇ ਕੰਮ ਨੂੰ ਕਰਨ ਦਾ। ਹਮੇਸ਼ਾ ਬੱਚਿਆਂ ਦੀ ਗਲਤੀ ਨੂੰ, ਉਹਨਾਂ ਦੇ ਕਿਸੇ ਕੰਮ ਨੂੰ ਸੋਲੂਸ਼ਨ ਮੋਡ ਦੇ ਵਿੱਚ ਲੈ ਕੇ ਜਾਓ, ਨਾ ਕਿ ਪ੍ਰੋਬਲਮ ਮੋਡ ਦੇ ਵਿੱਚ। ਸੋਲੂਸ਼ਨ ਮੋਡ ਦੇ ਵਿੱਚ ਲੈ ਕੇ ਜਾਓ, ਉਹਨਾਂ ਨੂੰ ਪੁੱਛੋ ਕਿ ਹਾਂਜੀ ਬੇਟਾ, ਕਿੱਦਾਂ ਹੋ ਗਿਆ, ਚਲੋ ਆਓ ਅਸੀਂ ਇਹਨੂੰ ਸੋਲਵ ਕਰਦੇ ਹਾਂ, ਇਹਨੂੰ ਠੀਕ ਕਰਦੇ ਹਾਂ। ਨਾ ਕਿ ਉਹਨੂੰ ਕਹਿਣਾ ਹੈ ਆਹ ਤੂੰ ਕਿਉਂ ਕਰਤਾ, ਆਹ ਤੂੰ ਖਰਾਬ ਕਰਤਾ, ਤੇਰੇ ਤੋਂ ਹੋਣਾ ਨਹੀਂ ਆ, ਏਦਾਂ ਕਿਉਂ ਕਰਤਾ, ਓਦਾਂ ਕਿਉਂ ਕਰਤਾ। ਹਮੇਸ਼ਾ ਉਸ ਚੀਜ਼ ਨੂੰ ਸੋਲੂਸ਼ਨ ਮੋਡ ਦੇ ਵਿੱਚ ਲੈ ਕੇ ਜਾਓ, ਉਹਨੂੰ ਬੱਚੇ ਨੂੰ ਨਾਲ ਬਿਠਾ ਕੇ ਉਸ ਚੀਜ਼ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋ, ਬੱਚੇ ਦਾ ਚੰਗਾ ਕੋਚ ਬਣਨ ਦੀ ਕੋਸ਼ਿਸ਼ ਕਰੋ। ਅਗਲੇ ਪੁਆਇੰਟ ਤੇ ਗੱਲ ਕਰਦੇ ਹਾਂ, ਤਿਆਗਣ ਦਾ ਡਰ। ਅਕਸਰ ਘਰਾਂ ਦੇ ਵਿੱਚ ਮਾਂ-ਪਿਓ ਕੀ ਕਰਦੇ ਨੇ ਕਿ ਮੈਂ ਤਾਂ ਤੈਨੂੰ ਛੱਡ ਕੇ ਚੱਲ ਜਾਣਾ ਵਾ, ਤੂੰ ਇਕੱਲਾ ਹੀ ਰਹਿ, ਮੈਂ ਤਾਂ ਕਿਤੇ ਨਿਕਲ ਜਾਣਾ ਕਿਸੇ ਪਾਸੇ, ਮੈਂ ਨਹੀਂ ਤੁਹਾਡੇ ਨਾਲ ਰਹਿ ਸਕਦਾ ਜਾਂ ਮੈਂ ਨਹੀਂ ਤੁਹਾਡੇ ਨਾਲ ਰਹਿ ਸਕਦੀ। ਮਾਂ-ਪਿਓ ਇਦਾਂ ਦੀ ਗੱਲਾਂ ਬਹੁਤ ਕਰਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਛੋਟੇ ਬੱਚਿਆਂ ਦੇ ਦਿਮਾਗ ਦੇ ਉੱਤੇ ਬਹੁਤ ਹੀ ਗਹਿਰਾ ਅਸਰ ਪਾਉਂਦੀਆਂ ਨੇ। ਵੱਡਾ ਬੱਚਾ ਤਾਂ ਸਮਝ ਜਾਂਦਾ ਹੈ ਕਿ ਤੁਸੀਂ ਝੂਠ ਬੋਲ ਰਹੇ ਹੋ, ਇਦਾਂ ਦਾ ਕੰਮ ਨਹੀਂ ਹੋ ਸਕਦਾ, ਬਟ ਜਿਹੜਾ ਇੱਕ ਛੋਟਾ ਬੱਚਾ ਹੈ, ਕੋਮਲ ਜਿਹਾ ਬੱਚਾ ਹੈ, ਉਹਦਾ ਅਜੇ ਦਿਮਾਗ ਵੀ ਇੰਨਾ ਵਿਕਸਿਤ ਨਹੀਂ ਹੋਇਆ ਕਿ ਉਹ ਇਹ ਚੀਜ਼ਾਂ ਨੂੰ ਸਮਝ ਪਾਵੇ, ਤੁਹਾਡੀਆਂ ਇਹ ਚੀਜ਼ਾਂ ਨੂੰ ਜਾਂ ਤੁਸੀਂ ਕਿਸ ਟੋਨ ਦੇ ਵਿੱਚ ਬੋਲ ਰਹੇ ਹੋ। ਤੇ ਇਹ ਚੀਜ਼ ਜਵਾਕ ਦੇ ਦਿਮਾਗ ਤੇ ਬਹੁਤ ਹੀ ਜ਼ਿਆਦਾ ਗਹਿਰਾ ਅਸਰ ਕਰਦੀ ਹੈ। ਆਉਣ ਵਾਲੀ ਜ਼ਿੰਦਗੀ ਵਿੱਚ ਕੀ ਹੁੰਦਾ, ਜਦੋਂ ਥੋੜਾ ਵੱਡਾ ਹੁੰਦਾ ਹੈ, ਕਾਲਜ ਵਿੱਚ ਜਾਂਦਾ, ਉਹਨੂੰ ਡਰ ਲੱਗਦਾ ਹੈ ਕਿ ਕਿਤੇ ਮੇਰੇ ਯਾਰ ਦੋਸਤ ਨਾ ਮੈਨੂੰ ਛੱਡ ਕੇ ਚੱਲ ਜਾਣ। ਜਦੋਂ ਉਹਦੀ ਸ਼ਾਦੀ ਹੁੰਦੀ ਹੈ, ਫਿਰ ਉਹਨੂੰ ਡਰ ਲੱਗਦਾ ਹੈ ਕਿ ਕਿਤੇ ਮੇਰੀ ਪਤਨੀ ਜਾਂ ਮੇਰਾ ਪਤੀ ਨਾ ਮੈਨੂੰ ਛੱਡ ਕੇ ਚਲਾ ਜਾਵੇ। ਬੁਢਾਪੇ ਦੇ ਵਿੱਚ ਉਹਨੂੰ ਡਰ ਹੁੰਦਾ ਕਿਤੇ ਮੇਰੇ ਬੱਚੇ ਨਾ ਮੈਨੂੰ ਛੱਡ ਕੇ ਚਲੇ ਜਾਣ। ਸੋ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਉਹ ਕੀ ਕਰਦਾ ਹੈ, ਜ਼ੁਲਮ ਸਹਿਣਾ ਜ਼ਿਆਦਾ ਪਸੰਦ ਕਰਦਾ, ਕਿਉਂਕਿ ਉਹਨੂੰ ਡਰ ਹੁੰਦਾ ਹੈ ਕਿ ਕਿਤੇ ਮੇਰਾ ਭੈਣ ਭਰਾ, ਭਾਈ ਜਾਂ ਮੇਰੀ ਪਤੀ ਪਤਨੀ ਜਾਂ ਕੋਈ ਮੇਰਾ ਰਿਸ਼ਤੇਦਾਰ, ਕੋਈ ਸੰਬੰਧੀ ਮੈਨੂੰ ਛੱਡ ਕੇ ਨਾ ਚਲਾ ਜਾਵੇ। ਸੋ ਇਦਾਂ ਦੀਆਂ ਗੱਲਾਂ ਆਪਣੇ ਬੱਚਿਆਂ ਦੇ ਨਾਲ ਕਦੀ ਨਾ ਕਰੋ, ਉਹਨਾਂ ਦੇ ਦਿਮਾਗ ਤੇ ਬਹੁਤ ਹੀ ਜ਼ਿਆਦਾ ਗਹਿਰਾ ਅਸਰ ਪਾਉਂਦੀਆਂ ਨੇ। ਛੋਟੇ ਬੱਚੇ ਨੂੰ ਤਾਂ ਇਦਾਂ ਦੀਆਂ ਗੱਲਾਂ ਤੁਹਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਅਗਲੇ ਪੁਆਇੰਟ ਤੇ ਗੱਲ ਕਰਦੇ ਹਾਂ, ਆਪਣੀ ਅਗਲਾ ਪੁਆਇੰਟ ਹੈ ਝੂਠੇ ਵਾਅਦੇ। ਅਕਸਰ ਅਸੀਂ ਬੱਚਿਆਂ ਦੇ ਨਾਲ ਝੂਠੇ ਵਾਅਦੇ ਕਰ ਬੈਠਦੇ ਹਾਂ ਕਿ ਤੈਨੂੰ ਆਹ ਲੈ ਕੇ ਦੇ ਦਾਂਗੇ, ਤੈਨੂੰ ਉਹ ਲੈ ਕੇ ਦੇ ਦਾਂਗੇ, ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ, ਤੂੰ ਚੱਲ ਪੜ੍ਹ, ਤੂੰ ਚੰਗੇ ਨੰਬਰ ਲੈ, ਤੂੰ ਆਹ ਚੀਜ਼ ਅਚੀਵ ਕਰ। ਬੱਚਾ ਕਰਕੇ ਵਿਖਾਉਂਦਾ ਜਦੋਂ ਉੱਥੇ ਆ ਕੇ ਅਸੀਂ ਫਿਰ ਮੁੱਕਰ ਜਾਂਦੇ ਬਾਅਦ ਵਿੱਚ, ਜਦੋਂ ਸਾਡਾ ਹੱਥ ਨਹੀਂ ਪੈਂਦਾ, ਸਾਡੀ ਪਹੁੰਚ ਨਹੀਂ ਹੁੰਦੀ। ਇਦਾਂ ਦੇ ਕੰਮ ਕਰਨ ਨਾਲ ਕੀ ਹੁੰਦਾ ਹੈ ਕਿ ਮਾਂ ਪਿਓ ਦੀ ਬੱਚਿਆਂ ਦੇ ਨਾਲ ਬੌਂਡਿੰਗ ਜਿਹੜੀ ਆ ਖਰਾਬ ਹੁੰਦੀ ਆ। ਫਿਰ ਬੱਚੇ ਕੀ ਕਰਦੇ ਨੇ, ਜਦੋਂ ਆਪਣੇ ਆਪਣੇ ਸਿਰ ਪੈਰਾਂ ਤੇ ਹੋ ਜਾਂਦੇ ਨੇ, ਆਪਣੇ ਜਦੋਂ ਕਮਾਉਣਾ ਸ਼ੁਰੂ ਕਰ ਦਿੰਦੇ ਨੇ, ਫਿਰ ਉਹ ਮਾਂ ਪਿਓ ਦੇ ਨਾਲ ਮੂਵ ਹੋਣਾ ਸ਼ੁਰੂ ਹੋ ਜਾਂਦੇ ਨੇ, ਵੱਖਰੇ ਹੋਣੇ ਸ਼ੁਰੂ ਹੋ ਜਾਂਦੇ ਨੇ। ਫਿਰ ਉੱਥੇ ਕੀ ਕਹਿੰਦੇ ਨੇ, ਸਾਡੀ ਔਲਾਦ ਚੰਗੀ ਨਹੀਂ ਨਿਕਲੀ, ਸਾਨੂੰ ਛੱਡ ਕੇ ਚਲ ਗਈ ਆ। ਝੂਠੇ ਵਾਅਦੇ ਕਦੀ ਨਾ ਕਰੋ। ਜੋ ਵੀ ਅਫੋਰਡ ਕਰ ਸਕਦੇ ਹੋ, ਉਹਨਾਂ ਨੂੰ ਪਹਿਲਾਂ ਤੋਂ ਹੀ ਉਸ ਚੀਜ਼ ਦੇ ਨਾਲ ਦੱਸੋ ਕਿ ਅਸੀਂ ਤੈਨੂੰ ਬੇਟਾ ਆਹ ਲੈ ਕੇ ਦੇ ਸਕਦੇ ਹਾਂ ਜਾਂ ਆਹ ਚੀਜ਼ ਅਸੀਂ ਤੈਨੂੰ ਲੈ ਕੇ ਦਵਾਂਗੇ। ਕਦੀ ਵੀ ਝੂਠੇ ਵਾਅਦੇ ਨਾ ਕਰੋ। ਝੂਠੇ ਵਾਅਦੇ ਕਰਨ ਦੇ ਨਾਲ ਹਮੇਸ਼ਾ ਤੁਹਾਡੀ ਤੁਹਾਡੇ ਬੱਚੇ ਦੇ ਨਾਲ ਬੌਂਡਿੰਗ ਖਰਾਬ ਹੀ ਹੋਵੇਗੀ। ਕਦੀ ਵੀ ਤੁਹਾਡਾ ਸੰਬੰਧ ਜਿਹੜਾ ਵਾ ਉਹ ਚੰਗਾ ਨਹੀਂ ਬਣੇਗਾ, ਹੈਲਦੀ ਰਿਲੇਸ਼ਨ ਨਹੀਂ ਹੋਵੇਗਾ। ਸੋ ਵੀਡੀਓ ਦੇ ਲਾਸਟ ਦੇ ਵਿੱਚ ਮੈਂ ਸਿਰਫ ਇਹੀ ਸੁਝਾਅ ਦਵਾਂਗੀ ਕਿ ਕਦੀ ਵੀ ਆਪਣੇ ਬੱਚਿਆਂ ਨੂੰ ਇਹ ਜਿਹੜੀਆਂ ਗੱਲਾਂ ਮੈਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੀਤੀਆਂ ਵਾ, ਤੁਹਾਨੂੰ ਜਿਹੜੀਆਂ ਮੈਂ ਅੱਠ ਐਸੀਆਂ ਗੱਲਾਂ ਦੱਸੀਆਂ ਨੇ, ਉਹ ਕਦੀ ਵੀ ਸ਼ਬਦ ਆਪਣੇ ਬੱਚਿਆਂ ਦੇ ਲਈ ਨਾ ਵਰਤੋ। ਤੁਸੀਂ ਆਪਣੇ ਬੱਚਿਆਂ ਦੇ ਰੋਲ ਮਾਡਲ ਹੋ। ਉਹ ਛੋਟੀਆਂ ਜਿਹੀਆਂ ਜਾਨਾਂ ਨੇ, ਨੰਨੀਆਂ ਜਿਹੀਆਂ ਜਾਨਾਂ ਨੇ। ਤੁਸੀਂ ਉਹ ਜਿਹੜੇ ਆਪਣੇ ਬੱਚੇ ਦੀ ਸ਼ਖਸੀਅਤ ਨੂੰ ਘੜਦੇ ਹੋ, ਉਹਨੂੰ ਬੁਲੰਦੀਆਂ ਤੱਕ ਲੈ ਕੇ ਜਾ ਸਕਦੇ ਹੋ, ਉਹਦੇ ਲਈ ਇੱਕ ਅੱਛੇ ਕੋਚ ਬਣ ਸਕਦੇ ਹੋ। ਤੇ ਕਦੇ ਵੀ ਇਦਾਂ ਦੀਆਂ ਗੱਲਾਂ ਕਰਕੇ ਆਪਣੇ ਬੱਚਿਆਂ ਨੂੰ ਡੀਮੋਟੀਵੇਟ ਨਾ ਕਰੋ, ਉਹਨਾਂ ਨੂੰ ਹਮੇਸ਼ਾ motivation ਦਿਓ ਤੇ ਦੂਸਰਿਆਂ ਨੂੰ ਵੀ ਇਸ ਤਰ੍ਹਾਂ ਦੇ ਸ਼ਬਦ ਆਪਣੇ ਬੱਚਿਆਂ ਦੇ ਲਈ ਵਰਤਣ ਤੋਂ ਮਨਾ ਕਰੋ। ਅਗਰ ਤੁਸੀਂ ਆਪਣੇ ਬੱਚੇ ਲਈ ਸਟੈਂਡ ਲਓਗੇ ਤੇ ਕਦੀ ਦੂਸਰਾ ਬੰਦਾ ਵੀ ਤੁਹਾਡੇ ਬੱਚੇ ਨੂੰ ਗਲਤ ਨਹੀਂ ਬੋਲੇਗਾ। ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਸਹੇਲੀਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਦੂਜਿਆਂ ਲੋਕਾਂ ਦੇ ਤੱਕ ਵੀ ਇਹ ਗੱਲਾਂ ਜ਼ਰੂਰ ਪਹੁੰਚਣ ਤੇ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਲੱਗੇ, ਕਿਉਂਕਿ ਜਾਣੇ ਅਣਜਾਣੇ ਵਿੱਚ ਇਹ ਸਾਰੇ ਕੰਮ ਅਸੀਂ ਜ਼ਰੂਰ ਕਰਦੇ ਹਾਂ, ਸਭ ਘਰਾਂ ਦੇ ਵਿੱਚ ਨਾਰਮਲ ਹੁੰਦਾ ਹੈ। ਸੋ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਹੋਰ ਵੀ ਪਿਆਰੇ ਪਿਆਰੇ ਵੀਡੀਓਜ਼ ਤੁਸੀਂ ਦੇਖ ਸਕੋ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਧੰਨਵਾਦ।